ਦੇਖੋ, ਛੋਟੇ ਛੋਟੇ ਸਰ ਬੂਟਿਆਂ ਨੂੰ ਫਲ ਆਇਆ ਹੋਇਆ ਹੈ।
ਆਹ ਦੇਖੋ ਜੀ, ਵਿੱਚ ਫਲ ਲੱਗਿਆ ਵੀ ਹੈ। ਇਹਦਾ ਮਤਲਬ ਇਹ ਲਗਭਗ 1 ਸਾਲ ਦੇ ਵਿੱਚ ਵਿੱਚ ਇਹ ਤੇ ਫਲ ਆ ਜਾਂਦਾ ਜੀ?
ਨਹੀਂ ਨਹੀਂ ਸਰ, ਫਲ ਰੈਡੀ ਹੈ, ਲਗਾਓ ਤੇ ਨਾਲ ਹੀ ਫਲ ਜੀ। ਲਗਭਗ ਅੱਧਾ ਕਿਲੋ ਦੇ ਕਰੀਬ ਹੋ ਜਾਂਦਾ ਇੱਕ ਪੀਸ।
ਅੱਛਾ।
ਹਾਂਜੀ।
ਇਹ ਕਿੰਨੀ ਕੁ ਉਮਰ ਹੋਏਗੀ ਜੀ, ਇਹ ਬੂਟਾ ਕਿੰਨੇ ਕੁ ਸਾਲਾਂ ਦਾ?
ਇਹ ਬੂਟਾ ਸਰ ਹੈਗਾ ਲਗਭਗ 3.5 ਸਾਲ ਦੀ ਏਜ ਹੈ ਇਸ ਬੂਟੇ। ਇਹ ਚੀਕੂ ਆ ਗਿਆ ਜੀ, ਕਾਲੀ ਪੱਤੀ।
ਠੀਕ ਹੈ ਜੀ।
ਹਾਂਜੀ, ਇਹ ਗਰਮੀ ਦੇ ਵਿੱਚ ਦਰਖਤ ਦੇ ਉੱਪਰ ਹੀ ਪੱਕਦਾ ਸਰ, ਸਰਦੀ ਦੇ ਵਿੱਚ ਪਕਾਉਣਾ ਪੈਂਦਾ। ਸਭ ਤੋਂ ਛੋਟੀ ਹਾਈਟ ਹੈ, ਉਹਦੇ ਨਾਲੋਂ ਵੱਡੀ ਹੈ, ਉਹਦੇ ਨਾਲੋਂ ਵੱਡੀ ਹੈ ਤੇ ਮੈਕਸਿਮਮ ਹਾਈਟ ਉਹ ਪਈ ਹੈ।
ਓ ਵੈਰੀ ਗੁੱਡ। ਅੱਛਾ, ਵੀ ਇੰਨੇ ਕੁ ਆਸਾਨੀ ਨਾਲ ਲਗਾਏ ਜਾ ਸਕਦੇ ਆ।
ਹਾਂਜੀ, ਹਾਈਟ ਦੇ ਅਕੋਰਡਿੰਗ ਸਰ ਰੇਟ ਹੁੰਦਾ। ਵਿੱਚ ਆਪਾਂ ਕਹਿ ਦਿੰਦੇ ਆ ਮੱਖਣ ਫਰੂਟ, ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਆ ਐਵਾਕਾਡੋ। ਇਹ ਸਰ ਲਗਭਗ 3000 ਔਰ 3500 ਰੁਪਏ ਕਿਲੋ ਮਿਲਦਾ ਇਹ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੇ ਇਸ ਪ੍ਰੋਗਰਾਮ 'ਚ ਸਵਾਗਤ। ਕਿਉਂਕਿ ਹੁਣ ਸਾਉਣ ਦਾ ਮਹੀਨਾ ਹੈ ਤੇ ਸਾਰਿਆਂ ਦਾ ਧਿਆਨ ਜ਼ਿਆਦਾਤਰ ਲੋਕਾਂ ਦਾ ਇਹ ਹੁੰਦਾ ਹੈ ਕਿ ਆਪਣੇ ਬਾਗਾਂ ਦੇ ਵਿੱਚ ਜਾਂ ਫਿਰ ਆਪਣੇ ਘਰ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਕਿਹੜੇ-ਕਿਹੜੇ ਬੂਟੇ ਲਗਾਏ ਜਾਣ। ਖਾਸ ਤੌਰ ਤੇ ਉਹ ਲੋਕ ਜਿਹੜੇ ਕਿ ਕਾਫੀ ਸ਼ੌਕ ਰੱਖਦੇ ਨੇ ਬੂਟੇ ਲਗਾਉਣ ਦਾ, ਫੁੱਲ ਬੂਟੇ ਲਗਾਉਣ ਦਾ ਜਾਂ ਫਿਰ ਫਲਾਂ ਵਾਲੇ ਆ ਜਿਹੜੇ ਫਲਦਾਰ ਰੁੱਖ ਲਗਾਉਣ ਦਾ। ਸੋ ਅਸੀਂ ਪਹੁੰਚੇ ਹਾਂ ਜੀ ਧੂਰੀ ਦੇ ਲਾਗੇ ਨਰਸਰੀ ਆ ਜੀ, ਸਾਡੇ ਨਾਲ ਮਾਲੇਰਕੋਟਲਾ ਤੋਂ ਸਾਡੇ ਦੋਸਤ ਨੇ। ਸਵਾਗਤ ਹੈ ਜੀ ਤੁਹਾਡਾ। ਹਾਂਜੀ ਮਿੱਤਰ, ਕਾਫੀ ਅਰਸੇ ਤੋਂ ਤੁਸੀਂ ਇਸ ਰੋਡ ਤੇ ਆ ਜਿਹੜਾ ਇਹ ਡਿਵੈਲਪ ਕੀਤੀ ਹੈ, ਬੜੀ ਸੋਹਣੀ ਨਰਸਰੀ ਡਿਵੈਲਪ ਕੀਤੀ ਹੋਈ ਆ, ਤਰ੍ਹਾਂ ਤਰ੍ਹਾਂ ਦੇ ਬੂਟੇ ਆ ਜੀ। ਗੱਲ ਕਰੀਏ ਕਿੰਨੇ ਕੁ ਰਕਬੇ 'ਚ ਤੁਸੀਂ ਇਹ ਕਰ ਰਹੇ ਹੋ, ਕਦੋਂ ਕੁ ਤੋਂ ਤੁਹਾਡੀ ਫੈਮਿਲੀ ਡੈਡੀਕੇਟਿਡ ਹੈ ਇਸ ਪ੍ਰੋਫੈਸ਼ਨ ਨੂੰ?
ਅਸੀਂ ਜੀ ਇਸ ਕੰਮ ਨੂੰ ਤਕਰੀਬਨ ਤਕਰੀਬਨ ਸਾਨੂੰ 6-7 ਸਾਲ ਹੋ ਗਏ ਇਸ ਕੰਮ ਦੇ ਵਿੱਚ ਪਿਆਂ ਨੂੰ। ਤਕਰੀਬਨ ਇੱਥੇ ਸਾਨੂੰ ਇਸ ਜਗ੍ਹਾ ਤੇ ਨਰਸਰੀ ਕੀਤੀ ਨੂੰ 3 3.5 ਸਾਲ ਹੋ ਗਏ ਤੇ ਇਹ ਲਗਭਗ 2 ਕੁ ਕਿੱਲਿਆਂ ਦੇ ਵਿੱਚ ਹੈ ਜੀ ਨਰਸਰੀ।
ਜੀ।
ਹਾਂਜੀ, ਤੇ ਆਪਣੇ ਕੋਲੇ medicine plant, fruit plant, show ਵਾਲੇ ਪੌਦੇ, ਆਕਸੀਜਨ ਪਲਾਂਟ, ਸਾਰੀ ਮਤਲਬ A to Z variety ਆਪਣੇ ਕੋਲ। ਜੋ ਨਰਸਰੀ ਲਾਈਨ ਦੇ ਵਿੱਚ ਵੈਰਾਈਟੀ ਆਉਂਦੀ ਹੈ ਤੇ ਆਪਣੇ ਕੋਲ ਸਭ ਕੁਝ ਹੈ ਜੀ।
ਅੱਛਾ, ਫਿਰ ਉਹ ਇੱਥੇ ਤਿਆਰ ਕਰਦੇ ਹੋ ਜਾਂ ਫਿਰ ਤੁਹਾਡੀ ਹੋਰ ਵੀ ਨਰਸਰੀ ਆ?
ਨਹੀਂ। ਇਹ ਸਾਰਾ ਸਰ ਪਿੱਛੋਂ ਹੀ ਮਾਲ ਆਉਂਦਾ।
ਅੱਛਾ ਜੀ।
ਰੈਡੀ ਹੋਇਆ ਹੋਇਆ, ਕਲਕੱਤਾ ਹੋ ਗਿਆ, ਪੂਨਾ ਹੋ ਗਿਆ, ਆਂਧਰਾ ਹੋ ਗਿਆ, ਮਤਲਬ ਕਿ ਟੋਟਲੀ ਬੈਕ ਸਾਈਡ ਤੋਂ ਵੈਰਾਈਟੀ ਆਉਂਦੀ ਹੈ ਤੇ ਇੱਥੇ ਕੁਝ ਵੈਰਾਈਟੀਆਂ ਰੈਡੀ ਹੁੰਦੀਆਂ ਨੇ।
ਹਾਂਜੀ। ਠੀਕ ਹੈ ਜੀ।
ਜਿਵੇਂ ਕਿ ਗੁਲਾਬ ਵਗੈਰਾ, ਗੈਂਦਾ ਵਗੈਰਾ, ਠੀਕ ਹੈ ਜੀ, ਸੀਜ਼ਨਲੀ ਪਲਾਂਟ ਜਿਹੜੇ ਹੁੰਦੇ ਆ ਉਹ ਰੈਡੀ ਹੁੰਦੇ ਆ।
ਠੀਕ ਹੈ।
ਬਾਕੀ ਟੋਟਲੀ ਫਰੂਟ ਪਲਾਂਟ ਜੋ ਵੀ ਹੈ ਸਾਰੇ ਪਿੱਛੋਂ ਆਉਂਦੇ ਆ ਜੀ। ਆਊਟ ਆਫ ਸਟੇਟ ਆਉਂਦੇ ਆ।
ਅੱਛਾ। ਅੱਛਾ ਬਾਈ ਜੀ, ਗੱਲ ਕਰੀਏ ਕਿਉਂਕਿ ਹੁਣ ਤੇ ਸਾਉਣ ਦਾ ਮਹੀਨਾ ਜੀ, ਲੋਕਾਂ ਨੇ ਹੁਣ ਰੁੱਖ ਕਰਨਾ ਨਰਸਰੀਆਂ ਦਾ। ਹਰ ਕੋਈ ਚਾਹੁੰਦਾ ਵੀ ਚਲੋ ਖਰਚਾ ਹੋ ਜਾਵੇ ਕੋਈ ਚੱਕਰ ਨਹੀਂ, ਪਰ ਬੂਟਾ ਵਧੀਆ ਮਿਲ ਜਾਵੇ। ਇਸ ਕਰਕੇ ਤੁਹਾਡੇ ਕੋਲ ਵੀ ਆਉਂਦੇ ਹੋਣਗੇ ਬੂਟੇ। ਇਹਨਾਂ ਦਿਨਾਂ 'ਚ ਕਿਹੜੇ ਕਿਹੜੇ ਲੱਗ ਸਕਦੇ ਆ ਜੀ?
ਇਹਨਾਂ ਦਿਨਾਂ ਦੇ ਵਿੱਚ ਕੁਝ ਵੀ ਲਗਾ ਲਓ ਸਰ।
ਅੱਛਾ ਜੀ।
Fruit plant A to Z ਜੋ ਵੀ ਹੈ ਸਭ ਕੁਝ ਲੱਗ ਜਾਂਦਾ ਜੀ। ਹੁਣ ਜਿਹੜੀ ਇਹ ਰੁੱਤ ਚੱਲ ਰਹੀ ਹੈ ਇਸ ਟਾਈਮ ਸਭ ਤੋਂ ਬੈਸਟ ਹੈ।
ਠੀਕ ਹੈ ਜੀ।
ਅੱਗੇ ਬਰਸਾਤਾਂ ਦੇ ਦਿਨ ਜ਼ਿਆਦਾ ਆ ਜਾਂਦੇ ਆ, ਉਹਦੇ ਵਿੱਚ ਬੂਟਾ ਜਿਹੜਾ ਕੀ ਹੈਗਾ ਸਹੀ ਨਹੀਂ ਜੜ ਪੈਂਦਾ।
ਹਾਂ।
ਹਾਂਜੀ, ਜਿਹੜੇ ਇਹ ਮੌਸਮ ਚੱਲ ਰਿਹਾ ਪੂਰਾ ਮਤਲਬ ਕਿ 100% ਸਹੀ ਆ ਬੂਟੇ ਲਗਾਉਣ ਦਾ।
ਲਓ ਜੀ, ਫਿਰ ਸਾਨੂੰ ਤੁਸੀਂ ਦੱਸਿਓ ਕਿ ਕਿਹੜੇ ਕਿਹੜੇ ਬੂਟੇ ਲਾ ਸਕਦੇ ਆ ਤੇ ਕਿੰਨੇ ਕੁ ਟਾਈਮ 'ਚ ਉਹ ਜੜ ਫੜ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਮੇਰੇ ਖਿਆਲ 'ਚ ਨਿੰਬੂ ਜਾਤੀ ਦੇ ਆ। ਹਾਂਜੀ।
ਹਾਂਜੀ, ਇਹ ਕਲਕੱਤੀ ਨਿੰਬੂ ਹੈ ਸਰ। ਇਹ ਸਾਲ 'ਚ ਦੋ ਵਾਰ ਫਲ ਆਉਂਦਾ ਇਹਨੂੰ।
ਅੱਛਾ ਜੀ।
ਗਰਮੀ 'ਚ ਕੁਆਂਟੀਟੀ ਜ਼ਿਆਦਾ ਆਉਂਦੀ ਹੈ, ਸਰਦੀ 'ਚ ਘੱਟ ਆਉਂਦੀ ਹੈ।
ਅੱਛਾ ਜੀ।
ਹਾਂਜੀ।
ਇਹ ਕਲਕੱਤੀ ਨਿੰਬੂ ਆਖਿਆ ਜਾਂਦਾ ਹੈ ਜੀ।
ਕਲਕੱਤੀ ਨਿੰਬੂ ਜੀ। ਹਾਂਜੀ ਹਾਂ, ਇਸ ਟਾਈਮ ਦੇਖੋ ਛੋਟੇ ਛੋਟੇ ਸਰ ਬੂਟਿਆਂ ਨੂੰ ਫਲ ਆਇਆ ਹੋਇਆ ਹੈ।
ਆਹ ਦੇਖੋ ਜੀ, ਵਿੱਚ ਫਲ ਲੱਗਿਆ ਵੀ ਹੈ।
ਹਾਂਜੀ ਹਾਂ।
ਇਹਦਾ ਮਤਲਬ ਇਹ ਲਗਭਗ ਇੱਕ ਸਾਲ ਦੇ ਵਿੱਚ ਵਿੱਚ ਇਹ ਤੇ ਫਲ ਆ ਜਾਂਦਾ ਜੀ?
ਨਹੀਂ ਨਹੀਂ ਸਰ, ਫਲ ਰੈਡੀ ਹੈ, ਲਗਾਓ ਤੇ ਨਾਲ ਹੀ ਫਲ।
ਹਾਂਜੀ। ਅੱਛਾ, ਕਿਆ ਬਾਤ ਹੈ ਜੀ।
ਹਾਂਜੀ, ਫਲ ਰੈਡੀ ਹੈ ਜੀ।
ਇਹ ਫਿਰ ਕਲਮ ਤੋਂ ਤਿਆਰ ਹੁੰਦੇ ਆ ਜੀ?
ਹਾਂਜੀ ਹਾਂ, ਸਾਰੇ ਗ੍ਰਾਫਟਿੰਗ ਵਾਲੇ ਪੌਦੇ ਆ ਇਹ, ਸਾਰੇ ਕਲਮ ਤੋਂ ਹੀ ਰੈਡੀ ਹੁੰਦੇ ਆ।
ਓਕੇ। ਕੋਈ ਮਿੱਟੀ ਕੋਈ ਖਾਸ ਇਹਨਾਂ ਨੂੰ ਚਾਹੀਦੀ ਹੋਵੇ ਜਾਂ ਕਿਤੇ ਵੀ ਲੱਗ ਸਕਦੇ ਆ?
ਨਹੀਂ, ਆਪਣੀ ਨੋਰਮਲ ਜੋ ਪੰਜਾਬ ਦੀ ਮਿੱਟੀ ਹੈ
ਹਾਂਜੀ
ਨੋਰਮਲ, ਉਸ ਦੇ ਵਿੱਚ ਹੀ ਹੁੰਦਾ ਸਰ ਇਹ।
ਹਾਂਜੀ ਹਾਂਜੀ,
ਬੂਟਾ ਲਗਾਉਣ ਤੋਂ ਬਾਅਦ ਕੁਝ ਖਾਦ ਵਗੈਰਾ ਹੁੰਦੀ ਆਪਣੇ ਕੋਲੇ, ਉਹ ਪਾਓ ਤੇ ਫੁੱਲ ਜਿਹੜਾ ਹੈਗਾ 100% ਤੁਹਾਡਾ ਬੂਟਾ ਰੈਡੀ ਹੋ ਜਾਊਗਾ, ਪੂਰਾ ਵਧੀਆ ਫਲ ਪੂਰਾ ਜਿਹੜਾ ਹੈਗਾ ਕਿ ਚੱਕਦਾ ਇਹ।
ਠੀਕ ਹੈ ਜੀ। ਇਹ ਹੈਗੇ ਕਲਕੱਤੀ ਨਿੰਬੂ, ਕਲਕੱਤੇ ਵਾਲੇ ਕਹਿ ਸਕਦੇ ਆ ਜੀ।
ਕਲਕੱਤੀ ਨਿੰਬੂ। ਹਾਂਜੀ ਹਾਂ, ਸਾਰੀ ਲਾਈਨ ਜੋ ਪਈ ਹੈ ਸਾਰਾ ਕਲਕੱਤੀ ਨਿੰਬੂ ਹੈ ਜੀ।
ਸਾਰੀ ਸੇਮ ਵੈਰਾਈਟੀ ਆ, ਔਰ ਉਹਦੇ ਵਿੱਚ ਕੀ ਹੈ ਕਿ ਲਗਭਗ ਫਲ ਵੀ ਆਇਆ ਪਿਆ।
ਹਾਂਜੀ ਹਾਂਜੀ, ਹਾਈਟ ਦਾ ਫਰਕ ਹੁੰਦਾ ਸਰ।
ਅੱਛਾ
ਹਾਂਜੀ, ਹਾਈਟ ਦੇ ਅਕੋਰਡਿੰਗ ਹੀ ਰੇਟ ਆਉਂਦਾ। ਜਿਵੇਂ ਕਿ ਇਹ ਸਭ ਤੋਂ ਛੋਟੀ ਹਾਈਟ ਹੈ, ਇਹ ਉਹਦੇ ਨਾਲੋਂ ਵੱਡੀ ਹੈ, ਉਹਦੇ ਨਾਲੋਂ ਵੱਡੀ ਹੈ ਤੇ ਮੈਕਸਿਮਮ ਹਾਈਟ ਉਹ ਪਈ ਹੈ।
ਜੀ, ਓ ਵੈਰੀ ਗੁੱਡ।
ਹਾਂਜੀ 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 ਹਾਂਜੀ, ਹਾਈਟ ਦੇ ਅਕੋਰਡਿੰਗ ਸਰ ਰੇਟ ਹੁੰਦਾ।
ਅੱਛਾ, ਵੀ ਇੰਨੇ ਕੁ ਆਸਾਨੀ ਨਾਲ ਲਗਾਏ ਜਾ ਸਕਦੇ ਆ। ਤੇ ਆਹ ਬੂਟਾ ਜੀ?
ਇਹ ਚਕੋਤਰ ਆ ਗਿਆ ਸਰ, ਇਹ ਲੀਵਰ ਵਾਸਤੇ ਬਹੁਤ ਹੀ ਵਧੀਆ ਹੁੰਦਾ।
ਹਾਂ ਬਿਲਕੁਲ,
ਹਾਂਜੀ, ਇਹਨੂੰ ਤੋਂ ਆਪਾਂ ਇੱਦਾਂ ਜੂਸ ਵੀ ਇਹਦਾ ਪੀ ਸਕਦੇ ਹਾਂ ਸਰ, ਕੱਟ ਕੇ ਵੀ ਖਾ ਸਕਦੇ ਹਾਂ।
ਇਹਦਾ ਫਲ ਵੀ ਕਾਫੀ ਵੱਡਾ ਹੋ ਜਾਂਦਾ ਹੁੰਦਾ ਹੈ ਨਾ।
ਹਾਂਜੀ ਹਾਂ, ਵੱਡਾ ਸਰ ਹੁੰਦਾ, ਵਿੱਚੋਂ ਰੈੱਡ ਕਲਰ ਦਾ ਹੁੰਦਾ ਇਹ। ਹਾਂਜੀ
ਅੱਛਾ, ਇਹ ਮੇਰੇ ਖਿਆਲ 'ਚ ਇੰਨਾ ਕੁ ਸਾਈਜ਼ ਦਾ ਹੋ ਜਾਂਦਾ ਇਹ।
ਹਾਂਜੀ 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 ਹਾਂਜੀ, ਲਗਭਗ ਅੱਧਾ ਕਿਲੋ ਦੇ ਕਰੀਬ ਹੋ ਜਾਂਦਾ ਇੱਕ ਪੀਸ।
ਅੱਛਾ, ਇਹ ਕਿੰਨੀ ਕੁ ਉਮਰ ਹੋਏਗੀ ਜੀ ਇਹ ਬੂਟਾ, ਕਿੰਨੇ ਕੁ ਸਾਲਾਂ ਦਾ ਹੈ?
ਹਾਂਜੀ, ਇਹ ਬੂਟਾ ਸਰ ਹੈਗਾ ਲਗਭਗ 3.5 ਸਾਲ ਦੀ ਏਜ ਹੈ ਇਸ ਬੂਟੇ ਦੀ।
ਅੱਛਾ, ਤੇ ਇਹ ਤਾਂ ਫਿਰ ਦਰਖਤ ਬਣ ਜਾਂਦਾ ਹੈ ਨਾ ਜੀ ਚਕੋਤਰੇ ਦਾ?
ਹਾਂਜੀ ਹਾਂਜੀ ਹਾਂ, ਜ਼ਿਆਦਾ ਹਾਈਟ ਨਹੀਂ ਹੁੰਦੀ, ਜੋ ਜਿਹੜੇ ਹੈਗੇ ਆਪਣੇ ਇਹ ਹੁੰਦੇ ਆ ਗ੍ਰਾਫਟਿੰਗ ਪਲਾਂਟ ਹੁੰਦੇ ਆ ਨਾ, ਇਹਨਾਂ ਦੀ ਮੈਕਸਿਮਮ ਹਾਈਟ ਬਸ 10 ਔਰ 15, 8-10 ਫੁੱਟ ਦੇ 15 ਦੇ ਵਿੱਚ ਵਿੱਚ ਰਹਿੰਦੀ ਹੈ ਜੀ।
ਹਾਂਜੀ।
ਹਾਂਜੀ, ਇਹ ਚੀਕੂ ਆ ਗਿਆ ਜੀ, ਕਾਲੀ ਪੱਤੀ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਗਰਮੀ ਦੇ ਵਿੱਚ ਦਰਖਤ ਦੇ ਉੱਪਰ ਹੀ ਪੱਕਦਾ ਸਰ, ਸਰਦੀ ਦੇ ਵਿੱਚ ਪਕਾਉਣਾ ਪੈਂਦਾ।
ਹਾਂਜੀ। ਅੱਛਾ,
ਹਾਂਜੀ, ਹੁਣ ਆਹ ਦੇਖੋ ਸਾਰਾ ਪੂਰਾ ਫਲ ਆਇਆ ਹੋਇਆ ਇਹਨੂੰ, ਆਹ ਦੇਖੋ ਕੱਲੀ ਕੱਲੀ ਟਹਿਣੀ ਪਰ ਪੂਰਾ ਫਲ ਭਰਿਆ ਪਿਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਸਿਆਲਾਂ ਦੇ ਵਿੱਚ ਤਾਂ ਤੋੜ ਕੇ ਫਿਰ ਪਕਾਉਣਾ ਪੈਂਦਾ ਫਲ ਹੈ ਜੀ।
ਹਾਂਜੀ ਹਾਂ, ਗਰਮੀ ਦੇ ਵਿੱਚ ਉੱਪਰ ਹੀ ਪੱਕਦਾ ਜੀ ਇਹ।
ਆਹ ਫਿਰ ਕੀ ਹੈ ਜੀ?
ਇਹ ਸਰ ਉਹੀ ਚਕੋਤਰਾ। ਹਾਂਜੀ
ਚਕੋਤਰਾ ਹੈ ਜੀ। ਇਹ ਬੂਟਾ ਥੋੜਾ ਹੋਰ ਥੋੜਾ ਜਿਹਾ ਕਹਿ ਦਈਏ ਕਿ।
ਹਾਂਜੀ, ਹਾਈਟ ਦੇ ਅਕੋਰਡਿੰਗ ਆਉਂਦੇ ਨੇ ਜੀ। ਆਹ ਦੇਖੋ ਸਭ ਤੋਂ ਛੋਟਾ ਹਾਈਟ ਇਹਦੇ ਵਿੱਚ ਪਈ ਹੈ ਚਕੋਤਰੇ ਦੇ ਵਿੱਚ।
ਅੱਛਾ ਜੀ।
ਹਾਂਜੀ, ਹਾਈਟ ਦੇ ਅਕੋਰਡਿੰਗ ਹੀ ਰੇਟ ਹੁੰਦੇ ਆ ਜੀ। ਹਾਈਟ ਦੇ ਅਕੋਰਡਿੰਗ ਜਿਹੜੇ ਪਿੱਛੋਂ ਮਤਲਬ ਕਿ ਇੱਕ ਵੈਰਾਈਟੀ ਦੇ ਵਿੱਚ 4-5 ਤਰ੍ਹਾਂ ਦੇ ਹਾਈਟ ਆਉਂਦੀ ਹੈ ਜੀ। ਹਾਂਜੀ, ਹਾਈਟ ਦੇ ਅਕੋਰਡਿੰਗ ਹੀ ਰੇਟ ਹੁੰਦੇ ਆ।
ਮੈਂ ਤਾਂ ਮੈਨੂੰ ਇਹ ਲੱਗਦਾ ਵੀ ਚਕੋਤਰੇ ਬਾਰੇ ਆਮ ਲੋਕਾਂ ਨੂੰ ਬਹੁਤੀ ਜਾਣਕਾਰੀ ਹੈ ਨਹੀਂ।
ਹੌਲੀ ਹੌਲੀ ਸਰ ਹੁਣ ਜਿਵੇਂ ਕਿ YouTube ਦੇ ਉੱਪਰ ਲੋਕੀ ਵੀਡੀਓ ਦੇਖਦੇ ਆ, ਹੌਲੀ ਹੌਲੀ ਉਹਨਾਂ ਨੂੰ ਜਾਣ ਪਹਿਚਾਣ ਪੈਂਦੀ ਹੈ ਇਹ ਚੀਜ਼ ਦੀ ਵੀ ਇਹਦੇ ਫਾਇਦੇ ਕੀ ਹੈ।
ਹਾਂ, ਕਿਉਂਕਿ ਨਾ ਮੈਂ ਦੇਖਿਆ, ਹਾਂਜੀ, ਜਦੋਂ ਨਾ ਮੰਨ ਲਓ ਘਰ ਵਿੱਚ ਕੋਈ ਪੇਸ਼ੈਂਟ ਆ ਜਿਨ੍ਹਾਂ ਦੀ ਏਜ ਆ ਕਹਿ ਦਈਏ ਕਿ 50 ਤੋਂ ਉੱਪਰ ਆ, ਜੇਕਰ ਕਹਿੰਦੇ ਉਹਨਾਂ ਨੂੰ ਲੀਵਰ ਦੀ ਕੋਈ ਸਮੱਸਿਆ ਹੈ, ਘਬਰਾਹਟ ਹੁੰਦੀ ਆ, ਬਦਹਜ਼ਮੀ ਆ, ਕਈ ਚੀਜ਼ਾਂ ਨੇ ਜਿਹੜੀਆਂ ਘੇਰ ਲੈਂਦੀਆਂ ਨੇ ਉਹਨਾਂ ਨੂੰ, ਫਿਰ ਕਹਿੰਦੇ ਆ ਵਾਰ-ਵਾਰ ਦਵਾਈਆਂ ਦੇਣ ਦੀ ਲੋੜ ਨਹੀਂ, ਇਹਦਾ ਫਰੂਟ ਆ, ਉਹਦਾ ਗੁੱਦਾ ਜਿਹੜਾ ਖਵਾਇਆ ਜਾਵੇ ਤਾਂ ਹੱਲ ਹੋ ਜਾਂਦਾ ਹੈ।
ਲੀਵਰ ਵਾਸਤੇ ਸਭ ਤੋਂ ਬੈਸਟ ਚੀਜ਼ ਹੈ ਜੀ ਇਹ। ਹਾਂਜੀ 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 ਹਾਂ ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ ਹੈ। ਹਾਂਜੀ ਹਾਂ, ਜੂਸ ਵੀ ਹਾਂ, ਇਹਦਾ ਜਿਹੜਾ ਗੁੱਦਾ ਹੈ, ਉਹ ਵੀ ਬੈਸਟ ਚੀਜ਼ ਹੈ ਸਰ। ਇਹਦਾ ਜੂਸ ਵੀ ਆਪਾਂ ਪੀ ਸਕਦੇ ਹਾਂ। ਵੈਸੇ ਜੇ ਇਹਦਾ ਗੁੱਦਾ ਖਾਧਾ ਜਾਵੇ ਤਾਂ ਹੋਰ ਵੀ ਬੈਸਟ ਹੈ, ਜੂਸ ਨਾਲੋਂ ਵੀ ਬੈਸਟ ਹੈ ਚੀਜ਼।
ਬਾਕੀ ਦਰਸ਼ਕੋ, ਇਹ ਤਾਂ ਬੜੀ ਸੋਹਣੀ ਦਵਾਈ ਹੈ, ਔਸ਼ਧੀ ਹੈ। ਤੁਸੀਂ ਸੋਚ ਕੇ ਦੇਖਿਓ, ਚਕੋਤਰੇ ਦਾ ਫਲ ਜਾਂ ਬੂਟਾ ਤੁਹਾਡੇ ਜਾਂ ਪਿੰਡ ਦੇ ਲਾਗੇ ਹੈ? ਜੇ ਹੈ ਤਾਂ ਕਿੰਨੇ ਕੁ ਨੇ? ਫਿਰ ਇਹ ਵੀ ਸੋਚੋ ਕਿ ਫਿਰ ਆਪਾਂ ਨੂੰ ਇਹ ਵੱਧ ਲਾਉਣੇ ਚਾਹੀਦੇ ਆ, ਤੁਹਾਨੂੰ ਵੀ ਲਾਉਣੇ ਚਾਹੀਦੇ ਆ, ਤਾਂ ਕਿ ਆਪਣੇ ਫੈਮਿਲੀ ਦੀ ਹੈਲਥ ਦੀ ਗੱਲ ਆਪਾਂ ਕਰਦੇ ਹਾਂ ਕਿ ਉਹਦੇ ਵਿੱਚ ਕਿਹਦੇ ਕਿਹਦੇ ਕੰਮ ਆ ਸਕਦੇ ਆ। ਲਓ ਜੀ, ਆਪਾਂ ਹੋਰ ਬੂਟੇ ਦੇਖਦੇ ਹਾਂ। ਬਾਈ ਜੀ, ਬਾਕੀ ਕਿਹੜੇ ਕਿਹੜੇ ਆ?
ਇੱਧਰ ਆਓ ਸਰ।
ਹਾਂ, ਤਾਂ ਆ ਗਿਆ ਆਪਣਾ ਡੈਕੋਰੇਸ਼ਨ ਵਾਲੇ, ਹੈ ਨਾ ਜੀ?
ਇਹ ਐਵੋਕਾਡੋ ਹੈ ਜੀ।
ਠੀਕ ਹੈ ਜੀ।
ਇਹ ਵਾਲਾ ਐਵੋਕਾਡੋ, ਜਿਹਨੂੰ ਆਪਾਂ ਕਹਿ ਦਿੰਦੇ ਆ ਮੱਖਣ ਫਰੂਟ।
ਅੱਛਾ।
ਇਹਨੂੰ ਪੰਜਾਬੀ ਵਿੱਚ ਆਪਾਂ ਕਹਿ ਦਿੰਦੇ ਆ ਮੱਖਣ ਫਰੂਟ, ਇੰਗਲਿਸ਼ ਦੇ ਵਿੱਚ ਇਹਨੂੰ ਕਹਿੰਦੇ ਆ ਐਵੋਕਾਡੋ। ਇਹ ਸਰ ਲਗਭਗ 3000 ਔਰ 3500 ਰੁਪਏ ਕਿਲੋ ਮਿਲਦਾ ਇਹ।
ਅੱਛਾ।
ਹਾਂਜੀ, ਇਹ ਫਲ ਹੈ ਜਿਹੜਾ ਇੱਕ ਪੀਸ ਲਗਭਗ 250-300 ਰੁਪਏ ਇੱਕ ਪੀਸ ਦਾ ਜਿਹੜਾ ਹੈਗਾ ਰੇਟ ਹੁੰਦਾ ਹੈ। 3000, 3500 ਰੁਪਏ ਪਰ ਕੇਜੀ।
ਵਾਹ।
ਇਹਦਾ ਰੇਟ ਹੁੰਦਾ ਜੀ।
ਅੱਛਾ ਜੀ।
ਹਾਂਜੀ।
ਨਹੀਂ, ਇਹ ਫਿਰ ਨਾਮ ਕੀ ਦੱਸਿਆ ਤੁਸੀਂ?
ਐਵੋਕਾਡੋ ਜੀ।
ਐਵੋਕਾਡੋ ਹੈ ਜੀ।
ਹਾਂਜੀ, ਐਵੋਕਾਡੋ।
ਕਿੱਡਾ ਕੁ ਫਰੂਟ ਲੱਗਦਾ ਇਹਨੂੰ ਫਿਰ?
ਫਰੂਟ ਸਰ ਤਕਰੀਬਨ ਤਕਰੀਬਨ ਜਿਵੇਂ ਕਿ ਆਪਣਾ ਜਿਹੜੀ ਨਾਸ਼ਪਾਤੀ ਹੁੰਦੀ ਹੈ, ਉਦਾਂ ਦਾ ਸਾਈਜ਼ ਹੁੰਦਾ ਇਹਦਾ।
ਹਾਂਜੀ, ਫਿਰ ਤਾਂ ਆਪਾਂ ਨੂੰ ਗੁਰਦੇਵ ਜੀ ਬਾਗ ਲਾਉਣਾ ਪਊਗਾ ਇਸ ਵਾਰ, ਜੇ ਖੁੰਝ ਗਏ ਨਾ ਫਿਰ ਦੇਖੋ ਕਿੰਨਾ ਘਾਟਾ ਪੈ ਜਾਣਾ।
ਦੇਖਣ ਦੇ ਵਿੱਚ ਵੀ ਤਕਰੀਬਨ ਉਦਾਂ ਦਾ ਹੀ ਹੁੰਦਾ। ਹਾਂਜੀ ਹਾਂਜੀ।